ਸਤਿ ਸ਼੍ਰੀ ਅਕਾਲ ਸਾਧ ਸੰਗਤ ਜੀ, Shukrana Divine Talk channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਹੁਤ ਹੀ ਗਹਿਰੇ ਤੇ ਅਰਥਪੂਰਨ ਵਿਸ਼ੇ ਤੇ ਗੱਲ ਕਰਾਂਗੇ, ਰੱਬ ਦੀ ਕਰਨੀ ਅੱਗੇ ਕੀ ਕਰੀਏ? ਇਹ ਸਵਾਲ ਸਿਰਫ ਕਿਸੇ ਇੱਕ ਵਿਅਕਤੀ ਦਾ ਨਹੀਂ, ਇਹ ਸਵਾਲ ਸਾਡੀ ਸਾਰੀ ਜ਼ਿੰਦਗੀ ਦਾ ਹੈ। ਹਰ ਕੋਈ ਆਪਣੇ ਜੀਵਨ ਦੇ ਕਿਸੇ ਨਾ ਕਿਸੇ ਮੋੜ ਤੇ ਇਹ ਸੋਚਦਾ ਹੈ ਕਿ ਜਦੋਂ ਮੇਰੀ ਇੱਛਾ ਪੂਰੀ ਨਹੀਂ ਹੋਈ, ਜਦੋਂ ਮੇਰੀ ਮਿਹਨਤ ਰੰਗ ਨਹੀਂ ਲਿਆਈ, ਜਦੋਂ ਮੇਰੇ ਸੁਪਨੇ ਟੁੱਟ ਗਏ, ਹੁਣ ਕੀ ਕਰੀਏ? ਸੱਚਾਈ ਇਹ ਹੈ ਕਿ ਰੱਬ ਦੀ ਕਰਨੀ ਹਮੇਸ਼ਾ ਇਨਸਾਨ ਤੋਂ ਉੱਪਰ ਹੁੰਦੀ ਹੈ। ਅਸੀਂ ਸੋਚਦੇ ਹਾਂ ਕਿ ਸਭ ਕੁਝ ਸਾਡੇ ਹੱਥ ਵਿੱਚ ਹੈ, ਪਰ ਜਦੋਂ ਹੜ੍ਹ ਆ ਜਾਂਦਾ ਹੈ, ਜਦੋਂ ਬਿਮਾਰੀ ਲੱਗ ਜਾਂਦੀ ਹੈ, ਜਦੋਂ ਆਪਣਾ ਕੋਈ ਛੱਡ ਜਾਂਦਾ ਹੈ, ਜਦੋਂ ਕਾਰੋਬਾਰ ਜਾਂ ਖੇਤ ਬਰਬਾਦ ਹੋ ਜਾਂਦੇ ਹਨ, ਤਦ ਪਤਾ ਲੱਗਦਾ ਹੈ ਕਿ ਸਾਡੇ ਵੱਸ ਵਿੱਚ ਕੁਝ ਵੀ ਨਹੀਂ। ਇੱਕ ਕਿਸਾਨ ਆਪਣੇ ਖੇਤ ਵਿੱਚ ਦਿਨ ਰਾਤ ਮਿਹਨਤ ਕਰਦਾ ਹੈ, ਮਿੱਟੀ ਖੁਦਾਉਂਦਾ ਹੈ, ਬੀਜ ਬੀਜਦਾ ਹੈ, ਪਾਣੀ ਦਿੰਦਾ ਹੈ, ਰੱਬ ਦੇ ਨਾਮ ਉੱਤੇ ਮਿਹਰ ਦੀ ਉਡੀਕ ਕਰਦਾ ਹੈ। ਪਰ ਜਦੋਂ ਹੜ੍ਹ ਦਾ ਪਾਣੀ ਆ ਜਾਂਦਾ ਹੈ, ਉਹ ਸਾਰੀ ਮਿਹਨਤ ਇੱਕ ਪਲ ਵਿੱਚ ਮੁੱਕ ਜਾਂਦੀ ਹੈ। ਕਿਸਾਨ ਰੋ ਕੇ ਕਹਿੰਦਾ ਹੈ, ਰੱਬਾ ਇਹ ਕੀ ਕੀਤਾ? ਪਰ ਫਿਰ ਸਮਝਦਾ ਹੈ, ਰੱਬ ਦੀ ਕਰਨੀ ਅੱਗੇ ਬੰਦਾ ਕੁਝ ਨਹੀਂ ਕਰ ਸਕਦਾ। ਸਾਨੂੰ ਗੁਰੂ ਸਾਹਿਬ ਕਹਿੰਦੇ ਹਨ, ਹੋਵੇ ਸੋਈ ਜੋ ਤੂੰ ਭਾਵੇ, ਤੂੰ ਸਦਾ ਸਲਾਮਤ ਨਿਰੰਕਾਰਾ। ਅਰਥ, ਜੋ ਰੱਬ ਨੂੰ ਭਾਉਂਦਾ ਹੈ ਉਹੀ ਹੁੰਦਾ ਹੈ, ਕਿਉਂਕਿ ਉਹ ਨਿਰੰਕਾਰ ਸਦਾ ਕਾਇਮ ਹੈ। ਇਹ ਗੁਰਬਾਣੀ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ, ਉਹ ਸਾਡੀ ਨਹੀਂ, ਰੱਬ ਦੀ ਮਰਜ਼ੀ ਨਾਲ ਹੋ ਰਿਹਾ ਹੈ। ਅਸੀਂ ਜੋ ਵੀ ਸੋਚਦੇ ਹਾਂ, ਉਹ ਸਿਰਫ ਇੱਕ ਛੋਟੀ ਸਮਝ ਹੈ, ਪਰ ਰੱਬ ਦੀ ਸਮਝ, ਰੱਬ ਦੀ ਯੋਜਨਾ ਬੇਅੰਤ ਹੈ। ਜਦੋਂ ਸਾਡੀ ਇੱਛਾ ਪੂਰੀ ਨਹੀਂ ਹੁੰਦੀ, ਤਦੋਂ ਅਸੀਂ ਕਈ ਵਾਰ ਨਿਰਾਸ਼ ਹੋ ਜਾਂਦੇ ਹਾਂ, ਪਰ ਗੁਰਬਾਣੀ ਸਾਨੂੰ ਦੋ ਸਭ ਤੋਂ ਵੱਡੇ ਹਥਿਆਰ ਦਿੰਦੀ ਹੈ, ਸਬਰ ਅਤੇ ਸ਼ੁਕਰ। ਸਬਰ ਦੁੱਖ ਤਕਲੀਫ ਵਿੱਚ ਸਹਿਣ ਦੀ ਤਾਕਤ, ਸ਼ੁਕਰ ਜੋ ਮਿਲਿਆ ਹੈ ਉਸ ਦਾ ਧੰਨਵਾਦ। ਸਬਰ ਨਾਲ ਇਨਸਾਨ ਆਪਣੇ ਦੁੱਖਾਂ ਨੂੰ ਝੱਲ ਸਕਦਾ ਹੈ, ਸ਼ੁਕਰ ਨਾਲ ਇਨਸਾਨ ਆਪਣੀ ਰੂਹ ਨੂੰ ਹੌਲੀ ਕਰ ਸਕਦਾ ਹੈ। ਜਦੋਂ ਕੋਈ ਮੁਸੀਬਤ ਆਉਂਦੀ ਹੈ, ਜੇ ਅਸੀਂ ਸਬਰ ਕਰ ਲਈਏ ਤਾਂ ਸਮੇਂ ਦੇ ਨਾਲ ਉਹ ਦੁੱਖ ਹੌਲੀ-ਹੌਲੀ ਘੱਟ ਹੋ ਜਾਂਦਾ ਹੈ। ਜੇ ਅਸੀਂ ਸ਼ੁਕਰ ਕਰੀਏ ਤੇ ਸਾਨੂੰ ਯਾਦ ਰਹਿੰਦਾ ਹੈ ਕਿ ਹਾਲੇ ਵੀ ਰੱਬ ਨੇ ਸਾਡੇ ਨਾਲ ਕੁਝ ਕੁ ਭਲਾ ਕੀਤਾ ਹੈ। ਉਦਾਹਰਨ ਦੇ ਤੌਰ 'ਤੇ, ਹਾਲ ਹੀ 'ਚ ਪਿੰਡਾਂ ਵਿੱਚ ਹੜ੍ਹ ਆਇਆ ਹੈ, ਖੇਤ ਬਰਬਾਦ ਹੋਏ, ਪਸ਼ੂ ਡੁੱਬ ਗਏ, ਘਰ ਢਹਿ ਗਏ। ਲੋਕਾਂ ਨੇ ਸਭ ਕੁਝ ਆਪਣੀਆਂ ਅੱਖਾਂ ਸਾਹਮਣੇ ਮੁੱਕਦਾ ਵੇਖਿਆ। ਉਸ ਵੇਲੇ ਬਹੁਤ ਲੋਕਾਂ ਨੇ ਕਿਹਾ, ਰੱਬ ਦੀ ਕਰਨੀ ਹੈ, ਕੀ ਕਰੀਏ? ਕੁਝ ਰੋਏ, ਕੁਝ ਨੇ ਹੌਸਲਾ ਹਾਰ ਦਿੱਤਾ, ਪਰ ਕੁਝ ਲੋਕ ਐਸੇ ਵੀ ਸਨ ਜਿਨ੍ਹਾਂ ਨੇ ਕਿਹਾ, ਰੱਬ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ, ਅਸੀਂ ਫਿਰ ਨਵੇਂ ਘਰ ਬਣਾਵਾਂਗੇ, ਨਵੀਂ ਫਸਲ ਬੀਜਾਂਗੇ। ਇਹੀ ਹੈ ਰੱਬ ਦੀ ਕਰਨੀ ਅੱਗੇ ਸਬਰ ਤੇ ਸ਼ੁਕਰ ਨਾਲ ਜੀਣਾ।
ਰੱਬ ਦੀ ਕਰਨੀ ਸਿਰਫ ਦੁੱਖ ਵਿੱਚ ਨਹੀਂ, ਸੁੱਖ ਵਿੱਚ ਵੀ ਹੈ। ਜਦੋਂ ਘਰ ਵਿੱਚ ਖੁਸ਼ੀਆਂ ਆਉਂਦੀਆਂ ਹਨ, ਜਦੋਂ ਬੱਚਾ ਜੰਮਦਾ ਹੈ, ਜਦੋਂ ਕਾਰੋਬਾਰ ਚੜ੍ਹਦਾ ਹੈ, ਉਸ ਵੇਲੇ ਵੀ ਕਹਿਣਾ ਚਾਹੀਦਾ ਹੈ, ਰੱਬ ਦੀ ਮਿਹਰ ਹੈ। ਦੁੱਖ ਵਿੱਚ ਵੀ ਤੇ ਸੁੱਖ ਵਿੱਚ ਵੀ ਜੇ ਅਸੀਂ ਰੱਬ ਨੂੰ ਯਾਦ ਕਰੀਏ ਤਾਂ ਦਿਲ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ। ਅਸੀਂ ਤੁਹਾਨੂੰ ਇੱਕ ਕਹਾਣੀ ਰਾਹੀਂ ਸਮਝਾਉਂਦੇ ਹਾਂ। ਇੱਕ ਵਾਰ ਗੁਰੂ ਨਾਨਕ ਦੇਵ ਜੀ ਕਿਸੇ ਪਿੰਡ ਗਏ। ਉੱਥੇ ਕਿਸਾਨ ਰੋ ਰਿਹਾ ਸੀ। ਉਸ ਦੀ ਫਸਲ ਹੜ੍ਹ ਵਿੱਚ ਬਰਬਾਦ ਹੋ ਗਈ ਸੀ। ਉਹ ਗੁਰੂ ਸਾਹਿਬ ਕੋਲ ਆਇਆ ਤੇ ਕਹਿਣ ਲੱਗਾ, ਮਿਹਨਤ ਸਾਰੀ ਲੁੱਟ ਗਈ, ਹੁਣ ਮੇਰੇ ਬੱਚੇ ਕੀ ਖਾਣਗੇ? ਗੁਰੂ ਸਾਹਿਬ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਪੁੱਤਰ, ਜੋ ਹੋਇਆ ਉਹ ਤੇਰੇ ਹੱਥ ਵਿੱਚ ਨਹੀਂ ਸੀ। ਜੋ ਹੋਵੇਗਾ ਉਹ ਵੀ ਰੱਬ ਦੀ ਮਰਜ਼ੀ ਨਾਲ ਹੋਵੇਗਾ। ਤੂੰ ਮਿਹਨਤ ਕਰਦਾ ਜਾ, ਰੱਬ ਆਪਣਾ ਰਿਜ਼ਕ ਖੁਦ ਦੇਵੇਗਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹੌਸਲਾ ਨਹੀਂ ਛੱਡਣਾ ਚਾਹੀਦਾ। ਸੱਚੀ ਆਜ਼ਾਦੀ ਉਸ ਵੇਲੇ ਮਿਲਦੀ ਹੈ ਜਦੋਂ ਅਸੀਂ ਇਹ ਸਮਝ ਲੈਂਦੇ ਹਾਂ ਕਿ ਰੱਬ ਦੀ ਕਰਨੀ ਅੱਗੇ ਵਿਰੋਧ ਕਰਨ ਦਾ ਕੋਈ ਫਾਇਦਾ ਨਹੀਂ। ਜਦੋਂ ਅਸੀਂ ਉਸ ਦੀ ਰਜ਼ਾ ਵਿੱਚ ਰਜ਼ਾ ਮਿਲਾ ਲਈ, ਤਦ ਦਿਲ ਦੇ ਅੰਦਰੋਂ ਡਰ, ਦੁੱਖ ਤੇ ਚਿੰਤਾ ਘੱਟ ਹੋ ਜਾਂਦੇ ਹਨ। ਹੁਣ ਸਵਾਲ ਹੈ, ਅਸੀਂ ਕੀ ਕਰੀਏ? ਨਾਮ ਜਪੋ, ਰੱਬ ਦੇ ਨਾਮ ਨਾਲ ਜੁੜੇ ਰਹੋ, ਸੇਵਾ ਕਰੋ, ਜਿਨ੍ਹਾਂ ਉੱਤੇ ਮੁਸੀਬਤ ਆਈ ਹੈ ਉਹਨਾਂ ਦੀ ਮਦਦ ਕਰੋ, ਸ਼ੁਕਰਾਨਾ ਕਰੋ, ਹਰ ਸਾਹ ਲਈ ਧੰਨਵਾਦ ਕਰੋ, ਸੱਚੀ ਮਿਹਨਤ ਕਰੋ, ਕਿਉਂਕਿ ਰੱਬ ਨੇ ਸਾਨੂੰ ਕਰਮ ਕਰਨ ਲਈ ਭੇਜਿਆ ਹੈ। ਇਸ ਲਈ ਭੈਣੋ ਤੇ ਭਰਾਵੋ, ਜਦੋਂ ਵੀ ਕੋਈ ਮੁਸੀਬਤ ਆਵੇ, ਆਪਣੇ ਦਿਲ ਵਿੱਚ ਇਹ ਗੱਲ ਵਸਾ ਲਓ, ਰੱਬ ਦੀ ਕਰਨੀ ਅੱਗੇ ਅਸੀਂ ਸੀਸ ਝੁਕਾ ਲਈਏ, ਸਬਰ ਕਰ ਲਈਏ ਤੇ ਸ਼ੁਕਰਾਨਾ ਕਰ ਲਈਏ, ਕਿਉਂਕਿ ਜੋ ਰੱਬ ਕਰਦਾ ਹੈ ਉਹ ਸਾਡੀ ਅਕਲ ਤੋਂ ਪਰੇ ਹੈ, ਪਰ ਉਸ ਦਾ ਅੰਤਿਮ ਫੈਸਲਾ ਹਮੇਸ਼ਾ ਸਾਡੀ ਭਲਾਈ ਲਈ ਹੁੰਦਾ ਹੈ। ਜੇ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਤਾਂ ਸ਼ੁਕਰਾਨਾ ਡਿਵਾਈਨ ਟਾਕ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਆਪਣੇ ਵਿਚਾਰ ਤੇ ਆਪਣੇ ਅਨੁਭਵ ਕਮੈਂਟ ਬਾਕਸ ਵਿੱਚ ਸਾਂਝੇ ਕਰੋ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।